ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ।
ਤੇ ਖੇਤਾਂ 'ਚ ਨਹਿਰੀ ਪਾਣੀ ਪਹੁੰਚਣ ਤੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਲਗਾ ਕੇ ਭੰਗੜਾ ਪਾਇਆ। ਜੀ ਹਾਂ, ਕਿਸਾਨ ਨੇ ਖੇਤ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੱਡੀ ਸਾਰੀ ਫੋਟੋ ਲਗਾ ਲਈ ਅਤੇ ਉੱਥੇ ਹੀ ਖੜ ਕੇ ਭੰਗੜਾ ਪਾਉਣ ਲੱਗਿਆ। ਦਰਅਸਲ ਤੀਹ ਸਾਲਾਂ ਤੋਂ ਜਿਹੜੇ ਖੇਤ ਵਿੱਚ ਨਹਿਰੀ ਪਾਣੀ ਨਹੀਂ ਪਹੁੰਚਿਆ ਸੀ, ਉੱਥੇ ਹੁਣ ਨਹਿਰੀ ਪਾਣੀ ਪਹੁੰਚਿਆ, ਜਿਸ ਤੋਂ ਬਾਅਦ ਕਿਸਾਨ ਇੰਨਾ ਖੁਸ਼ ਹੋਇਆ ਕਿ ਉਸਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਪੋਸਟਰ ਹੀ ਖੇਤ ਦੇ ਵਿਚਾਲੇ ਲਗਾ ਲਿਆ ਅਤੇ ਉੱਥੇ ਹੀ ਖੜ ਕੇ ਭੰਗੜਾ ਪਾਉਣ ਲੱਗਿਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨ ਵੱਲੋਂ ਖੇਤ ਵਿੱਚ ਖੜ ਕੇ ਪਾਣੀ ਆਉਣ ਤੇ ਖੁਸ਼ੀ ਮਨਾਈ ਜਾ ਰਹੀ ਹੈ।
ਆ ਸਾਨੂੰ ਤਾਂ ਨਜ਼ਾਰੇ ਆ ਰਹੇ ਨੇ ਜੀ ਭਗਵੰਤ ਮਾਨ ਦੀ ਸਰਕਾਰ 'ਚ। ਆਹ ਦੇਖੋ ਜੀ, ਪਾਣੀ ਪਾਣੀ ਹੋ ਗਿਆ, ਨਜ਼ਾਰੇ ਆ ਗਏ, ਨਜ਼ਾਰੇ ਨਜ਼ਾਰੇ ਜੀ ਨਜ਼ਾਰੇ। ਦੇਖੋ ਜੀ, ਹੁਣ ਆਉਣ ਲੱਗਾ ਜੀ ਪਾਣੀ। ਆਹ ਦੇਖੋ ਜੀ, ਸਾਡੇ ਤਾਂ ਸੂਏ ਹੁਣ ਚੱਲਣ ਲੱਗੇ, ਤੀਹ ਸਾਲ ਬਾਅਦ ਸਾਡੇ ਲਵੇ ਪਾਣੀ ਆ ਪਹੁੰਚਿਆ ਜੀ। ਆਹ ਦੇਖੋ ਜੀ, ਮੱਕੀਆਂ ਭਰੀਆਂ ਨੇ ਇਹਦੇ ਨਾਲ ਜੀ। ਆਹ ਹੁਣ ਸਾਡੇ ਲਵੇ ਪਾਣੀ ਫੁੱਲ ਆ ਰਿਹਾ ਜੀ।
ਤਾਂ ਸੂਬੇ ਭਰ 'ਚ ਜਿੱਥੇ ਝੋਨੇ ਦੀ ਬਿਜਾਈ ਸ਼ੁਰੂ ਹੋ ਗਈ ਹੈ, ਉੱਥੇ ਹੀ ਸੰਗਰੂਰ 'ਚ ਵੀ ਝੋਨੇ ਦੀ ਫਸਲ ਲੱਗਣੀ ਸ਼ੁਰੂ ਹੋ ਗਈ ਹੈ। ਗਿਆਰਾਂ ਤਰੀਕ ਤੋਂ ਸਰਕਾਰ ਵੱਲੋਂ ਹਰ ਸੂਏ ਅਤੇ ਕੱਸੀਆਂ ਵਿੱਚ ਪਾਣੀ ਪਹੁੰਚਾਉਣ ਦਾ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਜਦੋਂ ਸੰਗਰੂਰ 'ਚ ਇਸ ਕਿਸਾਨ ਦੇ ਖੇਤ 'ਚ ਪਾਣੀ ਪਹੁੰਚਿਆ ਤਾਂ ਉਸਨੇ ਵੱਖਰੇ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ। ਇਸ ਮੌਕੇ ਕਿਸਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਫੋਟੋ ਖੇਤਾਂ 'ਚ ਲਗਾ ਕੇ ਭੰਗੜਾ ਪਾ ਕੇ ਆਪਣੀ ਖੁਸ਼ੀ ਜ਼ਾਹਿਰ ਕੀਤੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਸਾਡੇ ਖੇਤ 'ਚ ਨਹਿਰੀ ਪਾਣੀ ਪਿਛਲੇ ਕਰੀਬ ਤੀਹ ਸਾਲਾਂ ਤੋਂ ਕਦੇ ਵੀ ਨਹੀਂ ਪਹੁੰਚਿਆ ਸੀ, ਪਰ ਹੁਣ ਮਾਨ ਸਰਕਾਰ ਸੱਤਾ ਵਿੱਚ ਆਈ ਅਤੇ ਉਹਨਾਂ ਵੱਲੋਂ ਅਤੇ ਉਹਨਾਂ ਦੇ ਖੇਤਾਂ ਵਿੱਚ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ ਹੈ।
ਸਿੰਘ ਹੈ ਜੀ।
ਅ, ਪ੍ਰਗਟ ਦੀ ਤਸਵੀਰ ਲਾਈ ਹੈ ਭਗਵੰਤ ਮਾਨ ਦੀ, ਕਿੰਨੀ ਕੁ ਖੁਸ਼ੀ ਹੋਈ ਹੈ ਪਾਣੀ
ਸਾਨੂੰ ਤਾਂ ਬਹੁਤ ਖੁਸ਼ੀ ਹੈ ਜੀ, ਸਾਡੇ ਲਵੇ ਪਾਣੀ ਪਹੁੰਚਾਤਾ ਜੀ ਭਗਵੰਤ ਮਾਨ ਜੀ ਨੇ। ਸਾਨੂੰ ਤਾਂ ਇੰਨੀ ਖੁਸ਼ੀ ਹੋ ਰਹੀ ਜਿੰਨੀ ਕਹਿ ਦੋ ਜੀ, ਬਹੁਤ ਖੁਸ਼ੀ ਹੈ ਜੀ। ਝੋਨਾ ਹੁਣ ਲੱਗ ਰਿਹਾ ਦਿਨੇ ਦਿਨੇ, ਆਪਣਾ ਪਾਣੀ ਲਾ ਕੇ ਝੋਨਾ ਲਗਾ ਕੇ ਆਪਣਾ ਘਰੇ ਵਗ ਜਾਣੇ ਜੀ।
ਪਹਿਲਾਂ ਹੁੰਦਾ ਸੀ ਰਾਤ ਨੂੰ ਬਾਰੀ ਆਉਂਦੀ,
ਹਾਂ, ਮੈਂ ਕਹਿੰਦਾ ਰਾਤ ਨੂੰ ਬਾਰਾਂ ਬਾਰਾਂ ਵਜੇ, ਇੱਕ ਵਜੇ, ਕਿਤੇ ਦੋ ਵਜੇ, ਤਿੰਨ ਵਜੇ ਉੱਠਦੇ ਤੇ ਅਸੀਂ ਮੱਛਰਾਂ ਨੂੰ ਲੱਤਾਂ ਖਲਾਉਂਦੇ ਤੇ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ ਜੀ, ਕਿਤੇ ਲਾਈਟ ਨਹੀਂ ਆਈ ਸੀ ਜੀ। ਆਹ ਹੁਣ ਦੇਖੋ ਜੀ, ਇਹਦੇ ਰਾਤ ਸਾਨੂੰ ਲਾਈਟਾਂ ਆਉਣ ਲੱਗ ਗਈਆਂ ਜੀ। ਪਾਣੀ ਇਹ ਪਾਣੀ ਆਇਆ ਜੀ ਹੋ ਕੇ ਘੱਟੋ ਘੱਟ ਤੀਹ ਸਾਲ ਵਾਂਗੂ, ਆ ਹਾਂ ਤਾਂ ਹੀ ਲਾਈ ਹੈ ਜੀ।
ਕਿੰਨਾ ਸਮੇਂ ਬਾਅਦ ਪਾਣੀ ਆਇਆ ਇਸ ਖੇਤ? ਤਾਂ ਹੀ ਭਗਵੰਤ ਮਾਨ ਦੀ ਫੋਟੋ ਲਾਈ ਹੈ। ਨੱਚਦੇ ਵੀ ਨਜ਼ਰ ਆ ਰਹੇ ਹੋ ਤੁਸੀਂ, ਖੁਸ਼ੀਆਂ ਹੋ ਰਹੀਆਂ ਨੇ ਪੂਰੀਆਂ, ਨਜ਼ਾਰੇ ਨੇ ਪੂਰੇ।
ਹਾਂ, ਮੈਂ ਕਹਿੰਦਾ ਖੁਸ਼ ਹੋ ਰਿਹਾ ਸਾਨੂੰ ਤਾਂ ਬਹੁਤ ਵਧੀਆ। ਹਾਂ ਜੀ, ਪੂਰੀਆਂ ਜੀ। ਮੈਂ ਕਹਿੰਦਾ ਜੀ ਕਾਹਨੂੰ ਕਹਿਣਾ ਜੀ,
ਕਦੇ ਸੋਚਿਆ ਨਹੀਂ ਭਗਵੰਤ ਮਾਨ ਵੀ ਇਦਾਂ ਦੇ ਕੰਮ ਕਰਨਗੇ?
ਨਾ ਜੀ, ਕਦੇ ਵੀ ਨਹੀਂ ਸੋਚਿਆ ਜੀ ਵੀ ਕਦੇ ਪਾਣੀ ਇਸ ਤਰ੍ਹਾਂ ਆ ਜਾਊਗਾ। ਸੂਏ ਜਮਾ ਟੁੱਟੇ ਪਏ ਤੇ ਜੀ, ਜਮਾ ਕਹਾ ਹੋਏ ਮੈਂ ਨਾ ਜੀ। ਹਾਂ ਤਾਂ ਕਦੇ ਐਵੇਂ ਨਹੀਂ ਪਤਾ ਜੀ ਵੀ ਪਾਣੀ ਕਦੇ ਸੂਏ 'ਚ ਪਹੁੰਚ ਜੂਗਾ, ਪਰ ਸਾਡੇ ਲਵੇ ਪਾਣੀ ਪਹੁੰਚ ਜੂਗਾ ਨਾ ਜੀ। ਹਾਂ ਤਾਂ ਬਹੁਤ ਵਧੀਆ ਜੀ, ਸ਼ੁਕਰ ਆ ਜੀ ਜਿਹੜਾ ਭਗਵੰਤ ਮਾਨ ਜੀ ਨੇ ਆਪਣੀ ਸਰਕਾਰ ਤੇ ਸਾਡੇ ਲਵੇ ਪਾਣੀ ਭੇਜਤਾ ਜੀ।
ਸਹੀ ਹੈ। ਤਾਂ।
ਧੰਨਵਾਦ ਉਹਦਾ ਵੀਰ ਦਾ।
ਉਧਰ ਦੂਜੇ ਕਿਸਾਨਾਂ ਨੇ ਵੀ ਖੇਤਾਂ ਤੱਕ ਪਾਣੀ ਪਹੁੰਚਣ ਤੇ ਖੁਸ਼ੀ ਦਾ ਪ੍ਰਗਟਾਵਾ ਕੀਤਾ। ਕਿਸਾਨਾਂ ਮੁਤਾਬਕ ਜਿਹੜੇ ਸੂਏ ਪਿਛਲੇ ਕਰੀਬ ਤੀਹ ਸਾਲਾਂ ਤੋਂ ਸੁੱਕੇ ਪਏ ਸੀ ਜਾਂ ਫਿਰ ਟੁੱਟ ਚੁੱਕੇ ਸੀ, ਉਹਨਾਂ ਨੂੰ ਮਾਨ ਸਰਕਾਰ ਵੱਲੋਂ ਪੱਕਾ ਕਰਵਾ ਦਿੱਤਾ ਗਿਆ, ਜਿਸ ਕਾਰਨ ਹੁਣ ਉਹਨਾਂ ਦੀਆਂ ਫਸਲਾਂ ਵਿੱਚ ਪਾਣੀ ਪਹੁੰਚਣਾ ਸ਼ੁਰੂ ਹੋ ਗਿਆ ਹੈ। ਉਹਨਾਂ ਕਿਹਾ ਕਿ ਇਸ ਨਾਲ ਨਾ ਸਿਰਫ ਉਹਨਾਂ ਦੇ ਸਮੇਂ ਦੀ ਬਚਤ ਹੋਵੇਗੀ, ਉਹਨਾਂ ਦੀਆਂ ਫਸਲਾਂ ਚੰਗੀਆਂ ਹੋਣਗੀਆਂ, ਸਗੋਂ ਇਸ ਨਾਲ ਧਰਤੀ ਹੇਠਲਾ ਪਾਣੀ ਵੀ ਬਚੇਗਾ, ਜੋ ਕਿ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਉਣ ਵਿੱਚ ਬੇਹੱਦ ਜ਼ਰੂਰੀ ਹੈ।
ਦੇਖੋ, ਮਾਨ ਸਾਹਿਬ ਦੀ ਫੋਟੋ ਇੱਕ ਖੁਸ਼ੀ ਨੂੰ ਜ਼ਾਹਰ ਕਰਨ ਦੇ ਲਈ ਲਾਈ ਹੈ ਕਿ ਅਹ, ਜਿਹੜਾ ਪਾਣੀ ਹੈ ਆ ਟੇਲਾਂ ਤੇ ਮੈਂ ਮੈਂ ਸਮਝਦਾ ਵੀ ਓਵਰਫਲੋ ਹੋ ਕੇ ਚੱਲ ਰਿਹਾ ਹੈ। ਪਿੱਛੇ ਪਾਣੀ ਕਿਸੇ ਨੱਕੇ ਤੇ ਕਮੀ ਨਹੀਂ ਹੈਗੀ ਪਾਣੀ ਦੀ। ਇਹ ਮ, ਮ, ਵੱਡੇ ਸੂਇਆਂ ਚੋਂ ਆਖਰੀ ਸੂਆ ਹੈ ਜਿਹੜਾ ਕਾਕੜੇ ਪਿੰਡ ਦੀ ਹੱਦ ਤੇ ਆ ਕੇ ਸਮਾਪਤ ਹੁੰਦਾ ਹੈ। ਤਾਂ ਪਾਣੀ ਆਪਾਂ ਇੱਥੇ ਦੇਖ ਸਕਦੇ ਹਾਂ। ਇਸੇ ਤਰ੍ਹਾਂ ਆ ਜਿੰਨੇ ਵੀ ਸੂਏ ਦੇਖ ਲਓ ਤੁਸੀਂ, ਭਵਾਨੀਗੜ੍ਹ ਵਿੱਚ ਦੀ ਨਿਕਲਦਾ ਹੈ, ਉਸ ਤੋਂ ਪਿੱਛੇ ਆਲੂ ਅਰਖ ਵਿੱਚ ਦੀ ਦੋ ਸੂਏ ਨਿਕਲਦੇ ਨੇ, ਪਿੱਛੋਂ ਮਾਝੀ ਵਿੱਚ ਦੀ ਨਿਕਲਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇ ਸਾਰੇ ਜ਼ਿਮੀਂਦਾਰ ਆਪਣਾ ਸੂਇਆਂ ਦਾ ਪਾਣੀ ਲਾ ਕੇ, ਧਰਤੀ ਹੇਠਲਾ ਪਾਣੀ ਬਚਾ ਕੇ ਲਾਹਾ ਲੈ ਰਹੇ ਨੇ।
ਪਹਿਲਾਂ ਸੋਚਿਆ ਸੀ ਵੀ ਟੇਲਾਂ ਤੱਕ ਪਾਣੀ ਪਹੁੰਚੂਗਾ ਇਦਾਂ?
ਕਦੇ ਵੀ ਨਹੀਂ ਸੋਚਿਆ ਸੀ ਬਾਈ ਜੀ। ਆ ਜਿਹੜੇ ਜਿਹੜਾ ਸੂਆ ਆਪਾਂ ਦੇਖ ਰਹੇ ਹਾਂ, ਇੱਥੇ ਪੱਥਰ ਚੱਕਦੇ ਹੀ ਜਦੋਂ ਜ਼ਿਮੀਂਦਾਰ ਬਹਾਈ ਕਰਦਾ ਸੀ ਨਾ ਆਪਣੇ ਖੇਤਾਂ ਦੀ, ਇੱਟਾਂ ਚੱਕ ਚੱਕ ਕੇ ਬਾਹਰ ਕੱਢਦਾ ਸੀ, ਉਹਨਾਂ 'ਚ ਸੱਪਾਂ ਦੀਆਂ, ਹੋਰ ਕੀੜੇ ਮਕੌੜਿਆਂ ਦੀਆਂ ਖੱਡਾਂ ਬਣ ਜਾਂਦੀਆਂ ਸੀ, ਉਜਾੜੇ ਬਣੇ ਪਏ ਸੀ, ਇੱਟਾਂ ਖਿੰਡੀਆਂ ਹੋਈਆਂ ਹੁੰਦੀਆਂ ਸੀ। ਉਹਨੂੰ ਇਹ ਸਫਾਈ ਕਰਦੇ ਰਹਿੰਦੇ ਸੀ ਵੀ ਇਹਦੇ 'ਚ ਕੁਝ ਆਉਣਾ ਤਾਂ ਹੈ ਨਹੀਂ, ਇੱਥੇ ਵਾਧੂ ਸਰਕਾਰਾਂ ਨੇ ਆਪਣੀਆਂ ਜ਼ਮੀਨਾਂ ਰੋਕ ਕੇ ਰੱਖੀਆਂ ਨੇ। ਕਿਸੇ ਕਦੇ ਮੈਂ ਕਹਿੰਦਾ ਵੀ ਸੁਪਨੇ 'ਚ ਵੀ ਨਹੀਂ ਸੀਗੇ ਇਹੋ ਜਿਹੀਆਂ ਗੱਲਾਂ।
ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਗਿਆਰਾਂ ਜੂਨ ਤੋਂ ਹਰ ਇੱਕ ਸੂਏ, ਹਰ ਇੱਕ ਕਸੀਆਂ ਵਿੱਚ ਪਾਣੀ ਪਹੁੰਚਣਾ ਸ਼ੁਰੂ ਕਰ ਦਿੱਤਾ ਜਾਵੇਗਾ, ਜਦਕਿ ਪੰਦਰਾਂ ਤਰੀਕ ਤੋਂ ਮਾਲਵਾ ਇਲਾਕੇ ਵਿੱਚ ਮੋਟਰਾਂ ਦੀ ਬਿਜਲੀ ਦੀ ਸ਼ੁਰੂਆਤ ਕੀਤੀ ਗਈ ਹੈ। ਉੱਥੇ ਹੀ ਹੁਣ ਕਿਸਾਨ ਇਸ ਉਪਰਾਲੇ ਤੋਂ ਖੁਸ਼ ਨਜ਼ਰ ਆ ਰਹੇ ਨੇ ਅਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਆਪੋ ਆਪਣੇ ਤਰੀਕੇ ਨਾਲ ਧੰਨਵਾਦ ਕਰ ਰਹੇ ਨੇ। ਦੱਸ ਦਈਏ ਕਿ ਮੁੱਖ ਮੰਤਰੀ ਮਾਨ ਨੇ ਐਲਾਨ ਕੀਤਾ ਸੀ ਕਿ ਉਹ ਖੇਤਾਂ ਵਿੱਚ ਲੱਗੀਆਂ ਮੋਟਰਾਂ ਨੂੰ ਬੰਦ ਕਰਵਾ ਦੇਣਗੇ ਅਤੇ ਨਹਿਰੀ ਪਾਣੀ ਹਰ ਇੱਕ ਖੇਤ ਤੱਕ ਪਹੁੰਚਾਇਆ ਜਾਵੇਗਾ, ਜਿਸ ਤੋਂ ਬਾਅਦ ਇਸ ਸਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਐਲਾਨ ਤੇ ਅਮਲ ਹੁੰਦਾ ਵੀ ਨਜ਼ਰ ਆ ਰਿਹਾ ਹੈ। ਨਾਭਾ ਤੋਂ ਅਮਨਦੀਪ ਸਿੰਘ ਮਾਝਾ, Central Punjab TV.